ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਦੇਖੋ ਜੀ, ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਕੱਲ ਬੱਚਿਆਂ ਦੇ ਐਗਜ਼ਾਮ ਸ਼ੁਰੂ ਹੋਣ ਵਾਲੇ ਹਨ, ਹੈ ਨਾ? ਸਭ ਬੱਚੇ ਪੜ੍ਹਾਈ ਕਰਨ ਵਿੱਚ ਲੱਗੇ ਹਨ ਤੇ ਇਸ ਕਰਕੇ ਮੈਨੂੰ ਕਾਫੀ ਸਾਰੀ ਮਦਰਸ, ਕਾਫੀ ਸਾਰੀ ਮੇਰੀਆਂ ਜੋ ਭੈਣਾਂ ਹਨ, ਉਹਨਾਂ ਦੇ ਮੈਨੂੰ ਕਮੈਂਟਸ ਆ ਰਹੇ ਹਨ ਕਿ ਪਲੀਜ਼ ਇੱਕ ਵੀਡੀਓ ਬਣਾਓ, ਕਿਉਂਕਿ ਬੱਚਿਆਂ ਦੀ ਪੜ੍ਹਾਈ ਦਾ, ਜਿਸ ਦੇ ਵਿੱਚ ਬੱਚੇ ਅੱਛੀ ਤਰ੍ਹਾਂ ਪੜ੍ਹਾਈ ਕਰ ਸਕਣ, ਨਾਲ ਦੇ ਨਾਲ ਜੋ ਬੱਚੇ ਅੱਜ ਕੱਲ੍ਹ ਦੇ ਜਿੱਦੀ ਹੋ ਗਏ ਹਨ, ਬੱਚਿਆਂ ਨੂੰ ਤੇ ਛੱਡ ਦੋ, ਵੱਡੇ ਵੀ ਜਿਹੜੇ ਹਨ ਨਾ, ਜਿਹੜੇ ਕਿ ਗਰੋਇੰਗ ਏਜ ਵਿੱਚ ਹੈਗੇ ਆ, ਪੰਦਰਾਂ, ਸੋਲਾਂ, ਸਤਾਰਾਂ ਸਾਲ ਦੇ ਜਾਂ ਫਿਰ ਉਸ ਤੋਂ ਵੀ ਵੱਡੇ ਬੱਚੇ ਲਗਾ ਲਓ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਉਹ ਵੀ ਬੱਚੇ ਜਿਹੜੇ ਹਨ ਨਾ, ਅੱਜ ਕੱਲ ਮਾਂ ਪਿਓ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਹਨ। ਤੇ ਅਸੀਂ ਕੀ ਕਰਾਂਗੇ ਅੱਜ ਦੇ ਉਪਾਅ ਵਿੱਚ? ਪਹਿਲੇ ਤਾਂ ਮੈਂ ਤੁਹਾਨੂੰ ਦੱਸਾਂਗੀ ਕਿ ਭਾਵੇਂ ਬੱਚੇ ਪੰਦਰਾਂ ਸੋਲਾਂ ਸਾਲ ਦੇ ਹਨ ਜਾਂ ਭਾਵੇਂ ਬੱਚੇ ਵੱਡੇ ਹੋ ਗਏ ਹਨ ਪੱਚੀ ਛੱਬੀ ਸਾਲ ਦੇ, ਉਹਨਾਂ ਵਾਸਤੇ ਪਹਿਲੇ ਉਪਾਅ ਦੱਸਾਂਗੇ ਕਿ ਉਹ ਜ਼ਿੱਦੀਪਨਾ ਜਾਂ ਆਪਣਾ ਗੁੱਸਾ ਸ਼ਾਂਤ ਕਰਨ ਪਹਿਲੇ ਉਹ ਬਹੁਤ ਵਧੀਆ, ਮਤਲਬ ਐਸਾ ਚਮਤਕਾਰੀ ਉਪਾਅ ਲੈ ਕੇ ਆਇਆ ਕਿ ਉਹਨਾਂ ਦਾ ਗੁੱਸਾ, ਮਤਲਬ ਜਿਨ੍ਹਾਂ ਜਿਨ੍ਹਾਂ ਨੂੰ ਮੈਂ ਉਹ ਦੱਸਿਆ ਹੈ ਉਹ ਉਪਾਅ ਗੁੱਸਾ ਸ਼ਾਂਤ ਕਰਨ ਵਾਲਾ ਬੱਚਿਆਂ ਦਾ, ਭਾਵੇਂ ਬੱਚੇ ਵੱਡੇ ਹੈ ਛੋਟੇ ਹੈ, ਉਹ ਇੱਕ ਦੋ ਹਫ਼ਤੇ ਵਿੱਚ ਮੈਨੂੰ ਕਮੈਂਟਸ ਆਏ ਹਨ ਕਿ ਸਾਡਾ ਬੱਚਾ ਇੱਕ ਦੋ ਹਫ਼ਤੇ ਵਿੱਚ ਸ਼ਾਂਤ ਹੋ ਗਿਆ ਹੈ। ਠੀਕ ਹੈ, ਪਹਿਲੇ ਅਸੀਂ ਕੀ ਕਰਾਂਗੇ? ਪਹਿਲੇ ਅਸੀਂ ਬੱਚੇ ਨੂੰ ਸ਼ਾਂਤ ਕਰਾਂਗੇ। ਜਦੋਂ ਬੱਚਾ ਸ਼ਾਂਤ ਹੋ ਜਾਏਗਾ ਤਾਂ ਹੀ ਤਾਂ ਸਾਡੀ ਗੱਲ ਸੁਣੇਗਾ ਨਾ। ਜੇ ਅਸੀਂ ਪਹਿਲੇ ਹੀ ਕਹੀਏ ਕਿ ਹਾਂ ਕਿ ਤੂੰ ਪੜ੍ਹਾਈ ਬੱਚਾ ਕਿਵੇਂ ਕਰੇ, ਉਹ ਉਪਾਅ ਕਰਾਂਗੇ, ਤਾਂ ਬੱਚੇ ਦੇ ਉੱਤੇ ਕੋਈ ਅਸਰ ਨਹੀਂ ਹੋਏਗਾ। ਪਹਿਲੇ ਅਸੀਂ ਉਹਨੂੰ ਸ਼ਾਂਤ ਕਰਾਂਗੇ। ਸ਼ਾਂਤ ਕਰਨ ਤੋਂ ਬਾਅਦ ਅਸੀਂ ਐਸਾ ਉਪਾਅ ਕਰਾਂਗੇ ਜਿਸ ਦੇ ਨਾਲ ਉਸ ਨੂੰ ਜੋ ਵੀ ਪੜ੍ਹਾਈ ਕਰ ਰਿਹਾ ਹੈ, ਪਹਿਲੀ ਤਾਂ ਉਹਦਾ ਪੜ੍ਹਾਈ ਕਰਨ ਦਾ ਮਨ ਨਹੀਂ ਲੱਗਦਾ ਹੈ ਨਾ। ਅੱਜ ਕੱਲ੍ਹ ਕੀ ਹੋ ਰਿਹਾ ਹੈ, ਮੋਬਾਈਲ ਤੇ ਬੱਚੇ ਗੇਮਾਂ ਖੇਡ ਰਹੇ, ਵੀਡੀਓ ਗੇਮ ਖੇਡ ਰਹੇ ਹੈ, ਜਰਾ ਜਿਹਾ ਮਾਂ ਪਿਓ ਬੁਲਾਉਂਦੇ ਹੈ, ਅੱਗੋਂ ਦੀ ਅੱਖਾਂ ਕੱਢਦੇ ਹੈ, ਹੂੰ ਇਸ ਤਰ੍ਹਾਂ ਕਹਿੰਦੇ, ਨੋ ਜਾਓ ਤੁਸੀਂ ਇੱਧਰੋਂ ਦੀ। ਮਤਲਬ ਉਹਨਾਂ ਨੇ ਆਪਣੇ ਆਪ ਨੂੰ ਐਸਾ ਸਮਝਣ ਲੱਗ ਗਿਆ ਕਿ ਮਾਪਿਓ ਨੂੰ ਕਹਿੰਦੇ ਕਿ ਤੁਹਾਨੂੰ ਤਾਂ ਸਮਝਦਾ ਹੀ ਕੀ ਹੈ। ਜਿਨ੍ਹਾਂ ਨੇ ਜੰਮਿਆ ਹੈ ਨਾ ਬੱਚਿਆਂ ਨੂੰ, ਉਹਨਾਂ ਨੂੰ ਅੱਜ ਕੱਲ੍ਹ ਦੇ ਬੱਚੇ ਕਹਿੰਦੇ ਹੈ ਕਿ ਤੁਹਾਨੂੰ ਕੀ ਸਮਝਦਾ ਹੈ, ਸਾਡੀ ਸਾਨੂੰ ਪੂਰੀ ਨੌਲੇਜ ਹੈ, ਸਾਨੂੰ ਸਭ ਕੁਝ ਪਤਾ ਹੈ। ਤੇ ਇਹੋ ਜਿਹੀ ਨੌਬਤ ਅੱਜ ਕੱਲ੍ਹ ਦੇ ਮਾਪਿਓ ਨੂੰ ਆਈ ਹੋਈ ਹੈ। ਤੇ ਅੱਜ ਦੀ ਵੀਡੀਓ ਉਹਨਾਂ ਮਾਪਿਓ ਵਾਸਤੇ ਬਹੁਤ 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 ਜ਼ਿਆਦਾ ਇੰਪੋਰਟੈਂਟ ਹੈ, ਜਿਨ੍ਹਾਂ ਨੇ ਜਿਹੜੇ ਵੀ ਮਾਪਿਓ ਨੇ ਇਹ ਉਪਾਅ ਕਰ ਲਿੱਤਾ, ਇੱਕ ਤਾਂ ਤੁਹਾਡੇ ਬੱਚੇ ਦਾ ਗੁੱਸਾ ਸ਼ਾਂਤ ਹੋ ਜਾਏਗਾ, ਜੋ ਜਿੱਦੀ ਬਣ ਗਿਆ ਹੈ ਉਹ ਬਿਲਕੁਲ ਉਸਦਾ ਜਿੱਦੀਪਨਾ ਨਿਕਲ ਜਾਏਗਾ, ਪੜ੍ਹਾਈ ਵਿੱਚ ਜਿਹੜਾ ਉਹਦਾ ਦਿਮਾਗ ਨਹੀਂ ਲੱਗ ਰਿਹਾ ਹੈ, ਪੜ੍ਹਾਈ ਵਿੱਚ ਦਿਮਾਗ ਲੱਗਣਾ ਸ਼ੁਰੂ ਹੋ ਜਾਏਗਾ, ਪੜ੍ਹਿਆ ਲਿਖਿਆ ਉਹਨੂੰ ਸਭ ਕੁਝ ਯਾਦ ਰਹੇਗਾ ਜੀ। ਤੇ ਚਲੋ ਜੀ, ਉਹ ਉਪਾਅ ਕਿਹੜਾ ਹੈ ਉਹ ਦੱਸਣ ਤੋਂ ਪਹਿਲੇ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ। ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾਓ ਤਾਂ ਕਿ ਮੇਰੀ ਹਰ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਸਿੱਧਾ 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 ਪ੍ਰਾਪਤ ਕਰੋ ਜੀ।
ਤੇ ਚਲੋ ਜੀ, ਹੁਣ ਸਭ ਤੋਂ ਪਹਿਲੇ ਦੱਸਦੇ ਹਾਂ ਕਿ ਬੱਚਾ ਅਗਰ ਜਿੱਦੀ ਹੈ, ਠੀਕ ਹੈ, ਉਸ ਨੂੰ ਸ਼ਾਂਤ ਕਰਨ ਵਾਸਤੇ ਤੁਸੀਂ ਕੀ ਕਰਨਾ ਹੈ। ਇਹ ਉਪਾਅ ਕੋਈ ਵੀ ਕਰ ਸਕਦਾ ਹੈ, ਮਾਵਾਂ ਬੱਚਿਆਂ ਵਾਸਤੇ ਕਰ ਸਕਦੀਆਂ ਹਨ, ਅਗਰ ਉਹਨਾਂ ਦੇ ਫਾਦਰ ਕਰ ਰਹੇ ਹਨ ਉਹ ਵੀ ਆਪਣੇ ਬੱਚੇ ਵਾਸਤੇ ਕਰ ਸਕਦੇ ਹਨ। ਬੱਚੇ ਨੂੰ ਨਹੀਂ ਪਤਾ ਚੱਲਣਾ ਚਾਹੀਦਾ, ਠੀਕ ਹੈ। ਇਹ ਬੱਚੇ ਤੋਂ ਛੁਪਾ ਕੇ ਅਸੀਂ ਉਪਾਅ ਕਰਨਾ ਹੈ। ਕਰਨਾ ਕੀ ਹੈ ਤੁਸੀਂ, ਜੋ ਵੀ ਬੱਚਾ ਜਿੱਦੀ ਹੈ, ਇਹ ਨਾ ਦੇਖਣਾ ਕਿ ਸਾਡਾ ਛੋਟਾ ਹੈ, ਭਾਵੇਂ ਛੋਟਾ ਹੈ, ਜਿਵੇਂ ਮੈਂ ਤੁਹਾਨੂੰ ਉਮਰ ਦੱਸ ਹੀ ਦਿੱਤੀ ਹੈ, ਛੇ ਸੱਤ ਸਾਲ ਦਾ ਬੱਚਾ ਹੋਵੇ, ਪੰਦਰਾਂ ਸੋਲਾਂ ਸਾਲ ਦਾ ਬੱਚਾ ਹੋਵੇ, ਤੇਈ ਚੌਵੀ ਸਾਲ ਦਾ ਬੱਚਾ, ਮਾਪਿਓ ਵਾਸਤੇ ਤਾਂ ਭਾਵੇਂ ਜਿੰਨੇ ਵੀ ਮਰਜ਼ੀ ਬੱਚੇ ਵੱਡੇ ਹੋ ਜਾਣ, ਬੱਚੇ ਹੀ ਰਹਿੰਦੇ ਹਨ, ਠੀਕ ਹੈ। ਕੀ ਕਰਨਾ ਹੈ ਤੁਸੀਂ, ਜਿਸ ਨੂੰ ਤੁਸੀਂ ਜਿੱਦੀਪਨ ਹੈ, ਗੁੱਸੇ ਵਾਲਾ ਬੱਚਾ ਹੈ, ਉਸ ਦੀ ਫੋਟੋ ਲੈਣੀ ਹੈ। ਫੋਟੋ ਦੇ ਪਿੱਛੇ ਉਸ ਬੱਚੇ ਦਾ ਨਾਮ ਲਿਖਣਾ ਹੈ ਤੇ ਜਿਹੜਾ ਤੁਹਾਡੇ ਘਰ ਦੇ ਅੰਦਰ ਫਰਿੱਜ ਹੈ, ਫਰਿੱਜ ਅੱਜ ਕੱਲ੍ਹ ਸਾਰਿਆਂ ਦੇ ਘਰ ਵਿੱਚ ਹੁੰਦਾ ਹੈ, ਠੀਕ ਹੈ, ਫਰਿੱਜ ਦੀ ਸਾਈਡ ਤੇ, ਠੀਕ ਹੈ, ਫਰਿੱਜ ਦੀ ਸਾਈਡ ਤੇ ਉਹ ਫੋਟੋ ਆਪਣੇ ਬੱਚੇ ਦੀ ਚਿਪਕਾ ਦੇਣੀ ਹੈ। ਸਾਈਡ ਕੋਈ ਵੀ ਹੋਵੇ, ਰਾਈਟ ਸਾਈਡ, ਲੈਫਟ ਸਾਈਡ ਤੇ ਚਿਪਕਾ ਦੇਣਾ, ਪਿੱਛੇ ਨਾ ਚਿਪਕਾ ਦੇਣਾ, ਸਾਈਡ ਤੇ ਚਿਪਕਾਣੀ ਹੈ। ਪਿੱਛੇ ਜਿਹੜੀ ਮਸ਼ੀਨਰੀ ਹੈ ਉੱਥੇ ਨਾ ਚਿਪਕਾ ਦੇਣਾ। ਜਾਂ ਫਿਰ ਕਈਆਂ ਨੇ ਮੈਨੂੰ ਇੱਕ ਵਾਰੀ ਕਮੈਂਟ ਆਇਆ, ਉਹਨਾਂ ਨੂੰ ਮੈਂ ਉਪਾਅ ਦੱਸਿਆ ਸੀ, ਉਹਨਾਂ ਨੇ ਫਰਿੱਜ ਦੇ ਅੰਦਰ ਫੋਟੋ ਲਗਾ ਦਿੱਤੀ ਬੱਚੇ ਦੇ। ਦੱਸੋ, ਇਸ ਕਰਕੇ ਮੈਂ ਕਹਿੰਦੀ ਹਾਂ ਕਿ ਧਿਆਨ ਨਾਲ ਸੁਣੋ, ਫਿਰ ਤੁਸੀਂ ਕਹਿ ਦਿੰਦੇ ਹੋ ਕਿ ਉਪਾਅ ਦਾ ਸਾਨੂੰ ਕੋਈ ਫਾਇਦਾ ਨਹੀਂ ਹੋਇਆ। ਫਰਿੱਜ ਦੇ ਅੰਦਰ ਨਹੀਂ ਲਗਾਣੀ ਹੈ, ਅਸੀਂ ਬੱਚੇ ਦਾ ਦਿਮਾਗ ਸ਼ਾਂਤ ਕਰਨਾ ਹੈ, ਠੀਕ ਹੈ। ਤੇ ਇਸ ਕਰਕੇ ਫਰਿੱਜ ਦੇ ਆ ਕੋਨੇ ਵਿੱਚ ਜਾਂ ਰਾਈਟ ਸਾਈਡ ਤੇ ਲਗਾ ਦਿਓ ਜਾਂ ਲੈਫਟ ਸਾਈਡ ਤੇ ਲਗਾ ਦਿਓ, ਫੋਟੋ ਚਿਪਕਾ ਦਿਓ, ਅੱਗੇ ਨਾ ਲਗਾ ਦੇਣਾ। ਇਹ ਵੀ ਦੱਸ ਦੇਵਾਂ, ਫਰਿੱਜ ਦੇ ਦਰਵਾਜ਼ੇ ਤੇ ਨਾ ਲਗਾਣਾ, ਉਹ ਤਾਂ ਬੱਚਾ ਦੇਖ ਲੇਗਾ ਨਾ, ਠੀਕ ਹੈ। ਅਸੀਂ ਬੱਚੇ ਤੋਂ ਛੁਪਾ ਕੇ ਲਗਾਣੀ ਹੈ। ਯਕੀਨ ਮੰਨ ਕੇ ਚੱਲਣਾ, ਇੱਕ ਤੋਂ ਦੋ ਹਫ਼ਤੇ ਦੇ ਅੰਦਰ ਅੰਦਰ ਤੁਹਾਡਾ ਬੱਚਾ ਬਿਲਕੁਲ ਜਿੱਦੀਪਨਾ ਛੱਡ ਦੇਗਾ, ਗੁੱਸਾ ਕਰਨਾ ਛੱਡ ਦੇਗਾ, ਇੱਕਦਮ ਸ਼ਾਂਤ ਹੋ ਜਾਏਗਾ, ਸਿਆਣਾ ਬੀਬਾ ਬੱਚਾ ਬਣ ਜਾਏਗਾ, ਠੀਕ ਹੈ ਜੀ। ਇਸ ਤੇ ਦੂਸਰਾ, ਆਪਣੇ ਬੱਚੇ ਨੂੰ ਜਦੋਂ ਤੁਸੀਂ ਬੱਚਾ ਨਹਾਉਣ ਜਾ ਰਿਹਾ ਹੈ, ਠੀਕ ਹੈ, ਜੇਕਰ ਤਾਂ ਛੋਟਾ ਬੱਚਾ ਹੈ ਤਾਂ ਤੇ ਤੁਹਾਡੇ ਹੱਥ ਵਿੱਚ ਹੈ ਕਿ ਬਾਲਟੀ ਵਿੱਚ ਤੁਸੀਂ ਪਾਣੀ ਦੇ ਅੰਦਰ ਥੋੜਾ ਜਿਹਾ ਦੁੱਧ, ਇੱਕ ਚੁਟਕੀ ਹਲਦੀ ਮਿਲਾ ਕੇ ਬੱਚੇ ਨੂੰ ਨਹਿਲਾਣਾ ਹੈ। ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਚਮਤਕਾਰ ਨੂੰ ਨਮਸਕਾਰ, ਇਹ ਚਮਤਕਾਰ ਵਾਲਾ ਉਪਾਅ ਹੈ। ਜਿਵੇਂ ਹੀ ਹੁਣ ਦੁੱਧ ਕੀ ਹੈ, ਚੰਦਰਮਾ ਹੈ, ਠੀਕ ਹੈ, ਇਹ ਹਰ ਕੋਈ ਕਰ ਸਕਦਾ ਹੈ ਜੀ। ਇਹ ਨਹੀਂ ਹੈ ਕਿ ਬੱਚੇ ਜਿੱਦੀ ਹਨ ਤਾਂ ਕਰਕੇ ਜਾਂ ਬੱਚੇ ਪੜ੍ਹਾਈ ਕਰ ਰਹੇ ਤਾਂ, ਇਹ ਹਰ ਕੋਈ ਕਰ ਸਕਦਾ ਹੈ, ਵੱਡੇ ਵੱਡੇ ਵੀ ਕਰੋ। ਇੱਕ ਚੁਟਕੀ ਹਲਦੀ ਤੇ ਥੋੜਾ ਜਿਹਾ ਦੁੱਧ ਪਾ ਕੇ ਇਸ਼ਨਾਨ ਕਰੋ ਰੋਜ਼। ਮੈਂ ਤੁਹਾਨੂੰ ਕਹਿ ਰਹੀ ਹਾਂ, ਚੰਦਰਮਾ, ਦੁੱਧ ਕੀ ਹੈ, ਚੰਦਰਮਾ, ਚੰਦਰਮਾ ਦਾ ਗ੍ਰਹਿ ਸਾਡਾ ਪਲੈਨਟ ਸਹੀ ਹੋਏਗਾ ਤਾਂ ਪੈਸਾ ਪੈਸਾ ਪੈਸਾ, ਮਨੀ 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 ਸਾਡੇ ਘਰ ਆਂਦੀ ਹੈ। ਦੂਜਾ ਹਲਦੀ, ਹਲਦੀ ਕੀ ਹੈ, ਗੁਰੂ, ਸਾਡਾ ਬ੍ਰਹਸਪਤੀ ਗ੍ਰਹਿ, ਬੁੱਧੀ, ਸਾਡੀ ਬੁੱਧੀ ਤੇਜ਼ ਹੁੰਦੀ ਹੈ, ਬੱਚਿਆਂ ਦੀ ਬੁੱਧੀ ਤੇਜ਼ ਹੋਏਗੀ, ਐਗਜ਼ਾਮ ਵਿੱਚ ਬੱਚੇ ਜ਼ਿਆਦਾ ਤੋਂ ਜ਼ਿਆਦਾ ਨੰਬਰ ਲਿਆ ਸਕਣਗੇ। ਇਸ ਕਰਕੇ ਤੇ ਕੀ ਕਰਨਾ ਹੈ? ਨਹਾਉਣ ਤੋਂ ਪਹਿਲੇ, ਬਾਲਟੀ 'ਚ ਪਾਣੀ ਪਾਉਣ ਤੋਂ ਪਹਿਲੇ ਇੱਕ ਚੁਟਕੀ ਹਲਦੀ, ਥੋੜਾ ਜਿਹਾ ਦੁੱਧ ਉਹ ਪਾ ਦਿਓ, ਫਿਰ ਪਾਣੀ ਪਾਓ ਤੇ ਉਸ ਦੇ ਨਾਲ ਰੋਜ਼ ਇਸ਼ਨਾਨ ਕਰੋ। ਤੁਹਾਡੀ ਵੀ ਬੁੱਧੀ ਤੇਜ਼ ਹੋਏਗੀ, ਘਰ ਵਿੱਚ ਪੈਸਾ ਵੀ ਆਏਗਾ। ਠੀਕ ਹੈ? ਇਸ਼ਨਾਨ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਥੋੜਾ ਜਿਹਾ ਦੁੱਧ, ਇਹ ਮਾਵਾਂ ਕਰ ਸਕਦੀਆਂ ਹਨ, ਠੀਕ ਹੈ? ਕੀ ਕਰਨਾ ਹੈ? ਥੋੜਾ ਜਿਹਾ ਦੁੱਧ ਲੈ ਕੇ ਤੁਸੀਂ ਪਿੱਪਲ ਦੇ ਪੇੜ ਕੋਲ ਜਾਣਾ ਹੈ, ਠੀਕ ਹੈ? ਪਿੱਪਲ ਦੀ ਪੇੜ ਦੀ ਜੜ ਵਿੱਚ ਤੁਸੀਂ ਉਹ ਦੁੱਧ ਚੜਾ ਕੇ ਆਣਾ ਹੈ। ਯਕੀਨ ਮੰਨ ਕੇ ਚੱਲੋ, ਵਿਸ਼ਵਾਸ ਨਾਲ ਕਰ ਲੈਣਾ, ਤੁਹਾਡੇ ਬੱਚਿਆਂ ਦੀ ਜਿੰਨੀ ਵੀ ਪ੍ਰੋਬਲਮ ਹੈ ਨਾ, ਕਿ ਬੱਚਿਆਂ ਨੂੰ ਪੜ੍ਹਾਈ 'ਚ ਕਿੱਦਾਂ ਯਾਦ ਨਹੀਂ ਹੁੰਦਾ, ਬੱਚੇ ਪੜ੍ਹਾਈ ਵਿੱਚ ਮਨ ਨਹੀਂ ਲਗਾਉਂਦੇ, ਸਭ ਪ੍ਰੋਬਲਮ ਤੁਹਾਡੀ ਦੂਰ ਹੋ ਜਾਏਗੀ। ਇੱਕ ਵਾਰੀ ਮੇਰੇ ਕਹਿਣ ਤੇ ਵਿਸ਼ਵਾਸ ਨਾਲ ਜ਼ਰੂਰ ਕਰਕੇ ਦੇਖੋ। ਹਾਲੇ ਬੱਚਿਆਂ ਦੇ ਐਗਜ਼ਾਮ ਪੇਪਰ ਸ਼ੁਰੂ ਨਹੀਂ ਹੋਏ ਹੈ, ਹੁਣੇ ਤੋਂ ਤੁਸੀਂ ਕਰਨਾ ਸ਼ੁਰੂ ਕਰ ਦਿਓ, ਤੁਹਾਡੀ ਇਹ ਪ੍ਰੋਬਲਮ ਬੱਚਿਆਂ ਸੰਬੰਧੀ ਬਿਲਕੁਲ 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 ਦੂਰ ਹੋ ਜਾਏਗੀ ਜੀ। ਸੋ ਐਸੀ ਮੇਰੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ ਚੰਗਾ ਲੱਗਿਆ ਹੈ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ, ਕਿਉਂਕਿ ਤੁਹਾਡੇ ਲਾਈਕਸ ਔਰ ਕਮੈਂਟ ਸਾਡੇ ਵਾਸਤੇ ਬਹੁਤ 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 ਜ਼ਿਆਦਾ ਮਾਇਨੇ ਰੱਖਦੇ ਹਨ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।